ਨਰਮਲ ਕੌਰ ਐ ਜਸਵੰਤ ਕੌਰ ਜਸਵੰਤ ਸਿੰਘ ਮੱਲੇ ਜੇ ਉਹਨਾਂ ਦੇ ਘਰ ਦੇ ਬਾਹਰ ਫਾਇਰਿੰਗ ਹੋਈ ਸੀ ਉਹਨਾਂ ਦੇ ਬਿਆਨ ਦੇ ਉੱਤੇ ਮਕਦਮਾ ਨੰਬਰ 198 ਡੇਟਡ 25 9 24 ਨੂੰ ਥਾਣਾ ਸਿਟੀ ਦਰਜ ਕੀਤਾ ਸੀ ਜਿਹਦੀ ਤਫਤੀਸ਼ ਦੇ ਸਬੰਧ ਚ ਅਸੀਂ ਇੱਕ ਦੋਸ਼ੀ ਰੈਸਟ ਕੀਤਾ ਵਾ ਵਿਸ਼ਾਲ ਇਲੀਅਸ ਸ਼ਾਕਾ ਇਹ ਹੈਗਾ ਨੂਰਦੀ اڈੇ ਦਾ ਤੇ ਪੁੱਛ ਗੇਚੋਂ ਆਇਆ ਕਿ ਇਹਨੇ ਜਿਹੜੀ ਆ ਉਹ ਨਰਮਲ ਕੌਰ ਦੇ ਘਰ ਦੇ ਬਾਹਰ ਫਾਇਰਿੰਗ ਕੀਤੀ ਸੀ ਉਹ ਫਾਇਰਿੰਗ ਚ ਵਰਤਿਆ ਗਿਆ ਪਿਸਤਲ ਵੀ ਬਰਾਮਦ ਹੋ ਗਿਆ ਵਾ ਇਹਦਾ ਇੱਕ ਸਾਥੀ ਵਰਿੰਦਰ ਆ ਉਹ ਹਜੇ ਅਰੈਸਟ ਕਰਨ ਵਾਲਾ ਰਹਿੰਦਾ ਜਿਹਦੇ ਮਗਰ ਸਾਡੀਆਂ ਪੁਲਿਸ ਟੀਮਾਂ ਲੱਗੀਆਂ ਇਦਾਂ ਹੀ ਕੱਲ ਐਸਐਚਓ ਸਿਟੀ ਪਾਸ ਇਨਫੋਰਮੇਸ਼ਨ ਆਈ ਸੀ ਕਿ ਦਾਣਾ ਮੰਡੀ ਦੇ ਲਾਗੇ ਕੋਈ ਅਣਛਤੇ ਵਿਅਕਤੀ ਸ਼ੱਕੀ ਹਾਲਤ ਚ ਫੇਰ ਰਹੇ ਆ ਜਿੱਥੇ ਪੁਲਿਸ ਪਾਰਟੀ ਏਐਸਆਈ ਸੁਖਦੇਵ ਸਿੰਘ ਦੇ ਨਾਲ ਉਥੇ ਸਰਚ ਕਰਨ ਲਈ ਗਈ ਤੇ ਉਥੇ ਵਰਨ ਸੱਬਰਵਾਲ ਤੇ ਇੱਕ ਬਾਅਦ ਪਛਾਣ ਹੋਈ ਕਰਨ ਮੁੰਡਾ ਇਹ ਦੋ ਪੁਲਿਸ ਪਾਰਟੀ ਨੂੰ ਦੇਖ ਕੇ ਭੱਜੇ ਜਿੱਥੇ ਵਰਨ ਸੱਬਰ ਵੱਲੋਂ ਗ੍ਰਿਫਤਾਰ ਕਰ ਲਿਆ ਤੇ ਉਹਦੇ ਕੋਲੋਂ ਸਾਨੂੰ 3 315 ਦੇ ਕੱਟੇ ਮਿਲੇ ਆ ਤੇ ਇਹਦੇ ਖਿਲਾਫ ਵੀ ਪਰਚਾ ਦਰਜ ਕਰਕੇ ਗਾਂ ਤਫਤੀਸ਼ ਅਮਲ ਚ ਚਲਾਈ ਜਾਂਦੀ ਜਾ ਰਹੀ ਹੈ ਸਰ ਇਹਨਾਂ ਤੇ ਪਹਿਲਾਂ ਕੋਈ ਮਕਦਮਾ ਦਰਜ ਹੈ ਹਾਂ ਵਿਸ਼ਾਲ ਚਾਕੇ ਤੇ ਪਹਿਲਾਂ ਵੀ ਪਰਚੇ ਦਰਜ ਹੈਗੇ ਆ ਤੇ ਆ ਵਰਨ ਤੇ ਅਜੇ ਪਹਿਲਾ ਹੀ ਪਰਚਾ ਬਾਕੀ ਫਿਰ ਵੀ ਇਹਦੀ ਰਿਕਾਰਡ ਦੀ ਜਿਹੜੀ ਪੜਤਾਲ ਕਰਨ ਦੇ ਆ ਸਰ ਇਹਨਾਂ ਦੇ ਆਪਸ ਵਿੱਚ ਕੀ ਸੰਬੰਧ ਹੈ ਦੋਵੇਂ ਵਿਸ਼ਾਲ ਸੱਤਾ ਇਹ ਇਨਾਂ ਨੇ ਇੱਕ ਇਥੇ ਗਰੁੱਪ ਜਿਹੜਾ ਬੰਗੈੰਗ ਟਾਇਪ ਜੇ ਬਣਾਏ ਛੋਟੇ ਛੋਟੇ ਜੇ ਇਹ ਜਿਹੜਾ ਵਿਸ਼ਾਲ ਆ ਇਹ ਦੇ ਇਥੋਂ ਦਾ ਤਰਨਤਾਰਨ ਦਾ ਹੀ ਨੂਰ ਦੀ ਅੱਡੇ ਦਾ ਰਹਿਣ ਵਾਲਾ ਤੇ ਜਿਹੜਾ ਦੂਸਰਾ ਵਰਨ ਸਬਰ ਵਾਲਾ ਉਹ ਜਲੰਧਰ ਦਾ ਰਹਿਣ ਵਾਲਾ ਰਜੀਵ ਕੰਧ ਦੀ ਵਿਹਾਰ ਆ ਉੱਤੇ ਜਲੰਧਰ ਉਥੋਂ ਦਾ ਰਹਿਣ ਵਾਲਾ ਤੇ ਇਥੇ ਇਹਦੀ ਭੂਆ ਵਾ ਤਰਨਤਾਰਨ ਇਹ ਭੂਆ ਦਾ ਮੁੰਡਾ ਦਾ ਕਾਲੂ ਇਹਦਾ ਰਿਸ਼ਤੇਦਾਰ ਆ ਇਹ ਉਹਨੂੰ ਮਿਲਣ ਆਇਆ ਸੀ ਦੇ ਇਥੋਂ ਹੀ ਬਾਕੀ ਲੜਕਿਆਂ ਨਾਲ ਰਲ ਕੇ ਬਹੁਤ ਰੰਗ ਕੀਤੀ ਫਰੋਦ ਰਿਡੀ ਵਾਲੇ ਕੋ ਕਿਸੇ ਕੋ 10 ਪੁਆਇੰਟ ਨਹੀਂ ਕੋ ਵਾਲੀ ਕੋਈ ਗੱਲਬਾਤ ਨਹੀਂ ਗਈ ਸੇ ਸਾਨੂੰ ਉੱਥੇ ਘੁੰਮਣ ਡਏ ਸੀ ਕਹਿਰ ਕੋਈ ਵਾਰਦਾਨ ਕਰਦੇ ਉਸ ਤੋਂ ਪਹਿਲਾਂ ਇਨਫੋਰਮੇਸ਼ਨ ਮਿਲ ਗਈ ਤੇ ਨਾ ਉਹਨੂੰ ਗ੍ਰਿਫਤਾਰ ਕਰ ਲਿਆ ਟੋਟਲ ਤਿੰਨ ਪਿਸਟਲ ਇੱਕ ਦੋਸ਼ੀ ਕੋ ਫੜੇ ਗਿਆ ਤੇ ਇੱਕ ਪਿਸਟਲ ਇੱਕ ਦੋ ਚਾਰ ਟੋਟਲ ਫੜੇ ਬਗੜੀ ਕੀ ਕਾਰਵਾਈ ਕੀਤੀ ਹੈ ਮਕਰਮੇ ਦਰਜ ਕਰ ਲਿਆ ਹੁਣ ਤਫਤੀਸ਼ ਕਰਨ ਦੇ ਜੋ ਜੋ ਗਾਂ ਨਵੇਂ ਤੱਥ ਆਉਣਗੇ ਫਿਰ ਤੁਹਾਨੂੰ ਦੱਸਾਂਗੇ ਸਰ ਪੁਲਿਸ ਚਲਾਉਂਦਾ ਕਾਰਨ ਕੀ ਸੀ ਇਹ ਮੈਂ ਤੁਹਾਨੂੰ ਦੱਸਿਆ ਨਾ ਛੋਟੇ ਛੋਟੇ ਗੈਂਗ ਜੇ ਨਾ ਬਣਾਏ ਆ ਇੱਕ ਦੂਜੇ ਤੇ ਪ੍ਰਭਾਵ ਪਾਉਣ ਲਈ ਇੱਕ ਦੂਜੇ ਦੇ ਘਰ ਦੇ ਉੱਤੇ ਗੋਲੀ ਚਲਾ ਦਿੰਦੇ ਤੇ ਹੁਣ ਅਰੈਸਟ ਹੋ ਗਿਆ ਸਾਨੂੰ ਸਖਤੀ ਨਾਲ ਪੁੱਛਗਿੱਛ ਕਰ ਰਹੇ ਨੇ ਨਾ